ਹਾਂਜੀ।
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ, ਮੈਂ ਡਾਕਟਰ ਗਗਨ ਨਾਲ ਇੱਥੇ ਜੌਬ ਕਰਦਾ।
ਹੂੰ।
ਸਾਡੇ ਹਸਪਤਾਲ ਨਾਲ R Gagan multi special hospital ਹੈ। ਸਾਡੇ ਇੱਥੇ ਚੋਰ ਆਇਆ ਬਾਹਰੋਂ, ਆ ਕੇ ਸਾਡੇ ਸਟਾਫ ਦਾ ਮੋਬਾਈਲ ਚੋਰੀ ਕਰਕੇ ਲੈ ਗਿਆ, ਕੁਝ ਹੋਰ ਵੀ ਰਿਲੇਟਿਵ ਦਾ ਸਮਾਨ ਚੋਰੀ ਕੀਤਾ। ਅਸੀਂ ਪੁਲਿਸ ਤੋਂ ਮੰਗ ਕਰਦੇ ਹਾਂ ਕਿ ਜੋ ਵੀ ਚੋਰ ਹੈ ਉਹਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਮਾਨ ਬਰਾਮਦ ਕੀਤਾ ਜਾਵੇ। ਪੁਲਿਸ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਚੋਰ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਅੱਗੇ ਤੋਂ ਉਹ ਚੋਰੀ ਨਾ ਕਰੇ, ਉਹਨੂੰ ਜੋ ਵੀ ਬਣਦੀ ਕਾਰਵਾਈ ਉਸ ਤੇ ਕੀਤੀ ਜਾਵੇ।
ਅੱਛਾ, ਇਹ ਜਿਹੜੀ ਚੋਰੀ ਦੀ ਵਾਰਦਾਤ ਹੈਗੀ ਹੈ, ਚੋਰ ਸੀਸੀਟੀਵੀ ਕੈਮਰੇ 'ਚ ਵੀ ਆਇਆ ਤੁਹਾਡੇ?
ਹਾਂਜੀ, ਉਹਦੀ ਵੀਡੀਓ ਪ੍ਰੋਪਰ ਸੀਸੀਟੀਵੀ ਕੈਮਰੇ ਚੋਂ ਕੱਟ ਲਈ ਬਣੀ ਹੋਈ ਹੈ ਸਰ।
ਹਾਂਜੀ। ਕਿਸ ਤਰ੍ਹਾਂ ਚੋਰ ਕੱਲਾ ਸੀ ਕਿ ਹੋਰ ਨਾਲ ਸਾਥੀ ਸੀ ਉਹਦੇ?
ਨਹੀਂ, ਫਿਲਹਾਲ ਜੋ ਕੈਮਰੇ ਦੇ ਵਿੱਚ ਆਇਆ ਸਰ ਉਹ ਇਕੱਲਾ ਹੀ ਸੀ।
ਕਿੰਨੀ ਕੁ ਉਮਰ ਲੱਗਦੀ ਹੈ ਉਹਦੀ?
ਉਮਰ ਉਹਦੀ ਲੱਗਦੀ ਵੀਹ ਬਾਈ ਸਾਲ ਸਰ।
ਕਿਸ ਤੇ ਆਇਆ ਸੀ ਉਹ?
ਐ ਨਹੀਂ ਪਤਾ ਸਰ, ਉੱਪਰ ਜਿਹੜੀ ਉੱਪਰਲੀ ਵੀਡੀਓ ਬਣੀ ਹੋਈ ਹੈ ਉਹ ਚ ਇਕੱਲਾ ਚੋਰ ਤੁਰ ਕੇ ਆਇਆ ਤੇ ਮੋਬਾਈਲ ਤੇ ਹੋਰ ਸਮਾਨ ਚੱਕਦਾ ਦਿਸਿਆ।
ਵੀ ਬਾਹਰ ਹਾਂ, ਜਿਹੜਾ ਇਹ ਕਾਊਂਟਰ ਤੋਂ ਮੋਬਾਈਲ ਚੱਕ ਰਿਹਾ ਹੈ, ਉਹ ਤੁਹਾਡੇ ਰਿਸੈਪਸ਼ਨ ਤੇ ਮੋਬਾਈਲ ਪਿਆ ਸੀ, ਉਹਨਾਂ ਚੱਕਿਆ ਉਹਨੇ?
ਹਾਂ ਹਾਂ, ਉੱਪਰ ਸਾਡੇ ਫੋਰਥ ਫਲੋਰ ਤੇ ਰਿਸੈਪਸ਼ਨ ਤੇ ਸਟਾਫ ਦਾ ਫੋਨ ਸੀ।
ਜੀ, ਹੋਰ ਮਰੀਜ਼ਾਂ ਦਾ ਵੀ ਚੱਕਿਆ ਕੁਛ?
ਮਰੀਜ਼ਾਂ ਦਾ ਵੀ ਕੋਈ ਸਮਾਨ ਚੋਰੀ ਹੋਇਆ ਸਰ।
ਚੋਰੀ ਹੋਇਆ।
ਹਾਂਜੀ
ਅੱਛਾ ਜੀ, ਜਿਸ ਤਰ੍ਹਾਂ ਦੇਖਿਆ ਗਿਆ ਵੀ ਤੁਹਾਡੇ ਸਿਕਿਉਰਿਟੀ ਗਾਰਡ ਵੀ ਤੈਨਾਤ ਹੁੰਦੇ ਨੇ, ਬਾਹਰ ਵੀ ਹੁਣ ਖੜੇ ਹੈਗੇ ਆ, ਉਸ ਵਕਤ ਤੁਹਾਡੇ ਸਿਕਿਉਰਿਟੀ ਗਾਰਡ ਕੋਈ ਨਹੀਂ ਸੀ?
ਹਾਂਜੀ, ਸਿਕਿਉਰਿਟੀ ਗਾਰਡ ਸੀਗੇ ਸਰ।
ਹੂੰ।
ਹੁਣ ਬਾਹਰੋਂ ਕੋਈ ਵੀ ਆਉਂਦਾ ਹੈ ਤਾਂ ਆਪਾਂ ਨੂੰ ਐ ਹੁੰਦਾ ਨਾ ਵੀ ਸਟਾਫ ਦੇ ਕਿਸੇ ਦਾ ਵੀ ਰਿਲੇਟਿਵ ਹੈ, ਆਪਾਂ ਕਿਸੇ ਨੂੰ ਨਹੀਂ ਰੋਕ ਸਕਦੇ।
ਹਾਂ, ਜਾਂ ਮਰੀਜ਼ ਦਾ ਮਰੀਜ਼ ਹਾਂ ਮਰੀਜ਼ ਦਾ
ਹਾਂ, ਜੋ ਪੇਸ਼ੈਂਟ ਦੀ ਐਡਮਿਸ਼ਨ ਹੋਈ ਹੁੰਦੀ ਹੈ ਕਿਸੇ ਦੇ ਨਾਲ ਹੈ, ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਨਾ ਕਿਸੇ ਵੀ ਪੇਸ਼ੈਂਟ ਦੇ ਨਾਲ ਹੋ ਸਕਦਾ।
ਜੀ ਜੀ।
ਪਹਿਲਾਂ ਵੀ ਕਦੇ ਦੇਖਿਆ ਗਿਆ ਹੈ ਜਿਸ ਤਰ੍ਹਾਂ ਸੀ?
ਨਹੀਂ, ਪਹਿਲਾਂ ਨਹੀਂ ਦੇਖਿਆ ਜੀ ਉਹ, ਹਾਂ, ਪਹਿਲੀ ਵਾਰੀ ਸੀਸੀਟੀਵੀ ਕੈਮਰੇ ਤੇ ਅਸੀਂ ਦੇਖਿਆ ਉਹ ਬੰਦਾ।
ਪਹਿਲੀ ਵਾਰੀ ਆਇਆ। ਅੱਛਾ, ਪੁਲਿਸ ਨੂੰ ਦਿੱਤੀ ਇਤਲਾਹ ਫਿਰ ਮਾਮਲੇ 'ਚ?
ਹਾਂਜੀ ਹਾਂਜੀ।
ਆਏ ਸੀ ਪੁਲਿਸ, ਆਈ ਸੀ ਇੱਥੇ?
ਨਹੀਂ, ਪੁਲਿਸ ਇੱਕ ਵਾਰੀ ਸੰਦੀਪ ਜੀ ਨੂੰ ਮਿਲ ਕੇ ਗਏ, ਉਹਨਾਂ ਨਾਲ ਗੱਲ ਹੋਈ ਹੈ ਜੀ, ਸਾਡੇ ਮੈਨੇਜਰ ਹੈ, ਉਹਨਾਂ ਨਾਲ ਗੱਲ ਹੋਈ ਹੈ।
ਹਾਂਜੀ ਹਾਂਜੀ। ਹਾਂ ਵੀ ਵੀ ਕਹਿਣ ਦਾ ਮਤਲਬ ਪੁਲਿਸ ਇੱਥੇ ਆ ਗਈ, ਉਹ ਤੁਹਾਨੂੰ ਭਰੋਸਾ ਦਵਾ ਕੇ ਗਈ ਵੀ ਚੋਰ ਫੜਿਆ ਲਿੱਤਾ ਜਾਊਗਾ।
ਹਾਂ ਹਾਂਜੀ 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 ਹਾਂਜੀ
ਅੱਛਾ, ਇੱਕ ਆਪਾਂ ਜੇ ਗੱਲ ਕਰੀਏ, ਚੋਰ ਅਸੀਂ ਦੇਖ ਰਹੇ ਹਾਂ ਸੀਸੀ ਫੁਟੇਜ ਵਿੱਚ ਦਿਖਾਈ ਦੇ ਰਿਹਾ, ਉਹਦੀ ਉਮਰ ਵੀ ਬਹੁਤ ਜ਼ਿਆਦਾ ਕੋਈ ਵੱਡੀ ਨਹੀਂ ਲੱਗੀ, ਨੌਜਵਾਨ ਹੈ।
ਹਾਂਜੀ। ਨਹੀਂ ਨਹੀਂ, ਨੌਜਵਾਨ ਸੀ।
ਨੌਜਵਾਨ ਹੈ।
ਹਾਂਜੀ ਸਰ।
ਅੱਛਾ, ਇਹ ਜਿਹੜਾ ਹਸਪੀਟਲ ਜਿਹੜਾ ਹੈਗਾ, ਇਹਨੂੰ ਕਿੰਨੇ ਸਾਲ ਇੱਥੇ ਹੋ ਗਏ ਤੇ ਇਹ ਚੋਰੀ ਹੈਗੀ ਹੈ, ਪਹਿਲੀ ਚੋਰੀ ਹੈ?
ਇਹ ਹਸਪੀਟਲ ਜਿਹੜਾ ਸਰ ਨਵਾਂ ਬਣਿਆ ਸਾਡਾ ਮਲਟੀ ਸਪੈਸ਼ਲ, ਮਹੀਨਾ ਕੀ ਹੋਇਆ ਇਸ ਨੂੰ ਬਣੇ ਨੂੰ।
ਹਾਂਜੀ ਜੀ।
ਠੀਕ ਹੈ, ਜੋ ਸਾਡਾ ਪੁਰਾਣਾ ਹਸਪੀਟਲ ਸੀ ਆਰ ਗਗਨ ਕੱਲਾ, ਉਹ ਚਾਰ ਪੰਜ ਸਾਲ ਤੋਂ ਬਣਿਆ ਹੋਇਆ ਸੀਗਾ, ਉਹਦੇ ਬਿਲਕੁਲ ਆਪੋਜ਼ਿਟ ਹੀ ਹੈ।
ਅੱਛਾ, ਇਹ ਚੋਰੀ ਪਹਿਲੀ ਵਾਰ ਹੋਈ ਹੈ।
ਪਹਿਲੀ ਵਾਰ ਹੋਈ ਹੈ।
ਅੱਛਾ, ਹੁਣ ਤੁਸੀਂ ਇਹ ਮੰਗ ਕਰਦੇ ਹੈਗੇ ਵੀ ਚੋਰ ਜਲਦੀ ਫੜਾਉਣਾ ਫੜਨਾ ਚਾਹੀਦਾ।
ਹਾਂਜੀ ਹਾਂਜੀ, ਅਸੀਂ ਪੁਲਿਸ ਤੋਂ ਇਹੀ ਮੰਗ ਕਰਦੇ ਹਾਂ ਚੋਰ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਵੀ ਸਮਾਨ ਆ ਬਰਾਮਦ ਕੀਤਾ ਜਾਵੇ ਤੇ ਚੋਰ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹੂੰ
ਅੱਛਾ, ਜਿਸ ਤਰ੍ਹਾਂ ਇਹ ਘਟਨਾ ਹੋਈ ਹੈ, ਹੁਣ ਸਤ- ਕੋਈ ਚੌਕਸੀ ਵੀ ਵਧਾਉਂਗੇ ਇਸ ਨੂੰ ਲੈ ਕੇ ਜੀ?
ਹਾਂਜੀ ਹਾਂਜੀ ਹਾਂਜੀ, ਅਸੀਂ ਪ੍ਰੋਪਰ ਜੋ ਵੀ ਰਾਤ ਨੂੰ ਬਾਹਰੋਂ ਕੋਈ ਵੀ ਆਊਗਾ ਉਹਨੂੰ ਪੁੱਛਗਿੱਛ ਕਰੀ ਜਾਊ, ਕਿਹੜੇ ਮਰੀਜ਼ ਨਾਲ, ਕਿਹੜੇ ਰਿਲੇਟਿਵ ਨਾਲ, ਸਭ ਪੁੱਛਗਿੱਛ ਕਰਾਂਗੇ ਸਰ। ਸਿਕਿਉਰਿਟੀ ਗਾਰਡ ਨੂੰ ਸਪੈਸ਼ਲ ਕਵਾਂਗੇ।
ਹੂੰ ਅੱਛਾ, ਹੁਣ ਤੁਸੀਂ ਸਿਕਿਉਰਿਟੀ ਗਾਰਡ ਨੂੰ ਹਦਾਇਤ ਕਰ ਦਿੱਤੀ ਹੈ, ਬਾਹਰ ਕੋਈ ਵੀ ਅਨਨੋਨ ਬੰਦਾ ਆਉਂਦਾ ਹੈ, ਉਹਨੂੰ ਪਹਿਲਾਂ ਪੁੱਛਿਆ ਜਾਵੇ।
ਹਾਂਜੀ ਹਾਂਜੀ, ਚਲੋ ਦਿ- ਦਿਨ ਟਾਈਮ ਤਾਂ ਰਸ਼ ਜ਼ਿਆਦਾ ਹੁੰਦਾ ਹੀ ਆ, ਨਹੀਂ ਹੈ, ਰਾਤ ਟਾਈਮ ਕੋਈ ਵੀ ਆਉਂਦਾ ਹੈ ਤਾਂ ਉਹਦੀ ਪ੍ਰੋਪਰ ਪੁੱਛਗਿੱਛ ਕਰੀ ਜਾਊਗੀ, ਕਿਹੜੇ ਰਿਲੇਟਿਵ ਨਾਲ ਕੀ ਹੈ, ਸਭ ਪੁੱਛਿਆ ਜਾਊਗਾ।
ਹੂੰ ਹੂੰ ਪਰ ਜਿਹੜੀ ਚੋਰੀ ਹੋਈ ਹੈ ਉਹ ਤਾਂ ਦਿਨੇ ਹੋਈ ਹੈ,
ਨਹੀਂ ਸਰ, ਅ, ਸ਼ਾਮ ਦਾ ਟਾਈਮ ਹੀ ਸੀ ਮੈਨੂੰ ਲੱਗਦਾ।
ਸ਼ਾਮ ਦਾ ਵੀ ਛੇ ਸੱਤ ਦੇ ਵਿੱਚ ਦਰਮਿਆਨ ਦੇ ਵਿੱਚ ਹੋਈ ਹੈ।
ਹਾਂਜੀ ਹਾਂ।